ਚਵਾਈ ਤੁਹਾਨੂੰ ਸੱਜਣੋ ਇਹਦੀ ਵੀ ਦਿਖਾ ਦਿੰਦੇ ayershyer ਵੱਛੀ ਦੀ। ਆ ਬੌਲਾ ਹੀ ਮਾਰਦੀ ਆ।
ਚਬਾਈ ਦੀ ਬਾਹਲੀ ਦੀ ਜਮਾ ਗਾੜਾ ਮਾਰਦੀ ਆ ਭਰਾ, ਕੱਚੀ ਸੁੱਕੀ ਇੱਕ ਦੋਨੋਂ ਬਾਹਲੀ ਚੰਗੀ। ਦੇਖੀ ਆਪਣੀ ਹਰੇਕ ਥੱਲੇ ਗਾਂ ਥੱਲੇ ਜਿਹਦੇ ਮਰਜ਼ੀ ਦੋਨੇ ਪਾਸੇ ਬਰਾਬਰ ਬੈਠੇ ਨੇ ਭਰਾ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਗਾਵਾਂ ਦਿਖਾਵਾਂਗੇ, ਬਾਈ ਚਮਕੌਰ ਕੋਲੇ ਆਏ ਹੋਏ ਆ, ਤਾਜ਼ੀਆਂ ਸੂਈਆਂ। ਇੱਕ ਵੱਡੀ ਜਰਸੀ, ਇੱਕ ayershyer ਚ ਪੈਂਦੀ ਆ ਵੱਛੀ, ਤੇ ਇੱਕ ਦਿਖਾਵਾਂਗੇ ਇਧਰੋਂ ਥੋੜਾ ਜਿਹਾ girlando ਦੀ ਝਲਕ ਜੀ ਮਾਰਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤਿੰਨੇ ਤਾਜ਼ੀਆਂ ਸੂਈਆਂ ਨੇ ਤੇ ਜੇਰ ਜੱਪੇ ਵਾਲਾ ਸਿਸਟਮ ਵੀ ਡਨ ਆ। ਤੇ ਬਾਕੀ ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ। ਹਾਂ ਭਰਾ ਮੇਰਾ, ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਪਰਮਾਤਮਾ।
ਚੜ੍ਹਦੀ ਕਲਾ ਚੱਲ ਰਹੀ ਆ ਦਾਇਆਂ ਦਾਇਆਂ ਵੀਡੀਓ ਹਨਾ।
ਹਾਂ ਵਧੀਆ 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 ਚੱਲਦੀ ਆ ਭਰਾ ਮੇਰਾ। ਬੈਠਾ ਤਾਂ ਆਪਣੇ ਕੋਲੇ ਹੋਰ ਵੀ ਪਏ ਨੇ, ਕੱਲ ਨੂੰ ਪਾ ਲਾਂਗੇ ਮੈਂ ਕਿਹਾ ਬਾਈ, ਕੱਲ ਨੂੰ ਫੇਰ ਪਾ ਲਾਂਗੇ ਭਰਾ।
ਠੀਕ ਆ ਗੱਲ। ਇੱਕ ਅੱਧੀ ਬਾਈ ਕਹਿੰਦਾ ਕੱਲ ਨੂੰ ਫੇਰ ਪਾ ਦਿਆਂਗੇ।
ਹਾਂ ਪਰਸੋਂ ਨੂੰ ਪਾ ਲਾਂਗੇ, ਕੱਲ ਨੂੰ ਪਾ ਲਾਂਗੇ, ਦੋ ਦਿਨ ਦਾ।
ਇਧਰੋਂ ਕਰ ਲਈਏ ਸ਼ੁਰੂ ਇੱਕ ਨੰਬਰ ਤੋਂ,
ਹਾਂ ਇੱਧਰ ਕ੍ਰਾਸ ਗਾਂ ਤੇ ਕਰ ਲਓ ਭਰਾ ਮੇਰਾ। ਸੀਲ ਠੰਡੀ ਬਹੁਤ ਆ ਭਰਾ।
ਧੋਰ ਖੋਲ ਕੇ ਬਾਈ। ਇਹ ਕਦੋਂ ਸੂਈ ਆ ਬਾਈ?
ਵੀਰੇ ਕੱਲ ਦੀ ਸੂਈ ਹੋਇਆ, ਗਿਆਰਾਂ ਬਾਰਾਂ ਕਿਲੋ ਬੋਲਾ ਤਿਆਰ ਹੈ ਹਲੇ।
ਗਿਆਰਾਂ ਬਾਰਾਂ ਕਿਲੋ ਬੋਲਾ ਹਾਜ਼ਰ ਆ, ਕੱਲ ਦੀ ਸੂਈ ਹੋਈ ਆ।
ਹਾਂ ਬੋਲਾ ਤਿਆਰ ਆ। ਹਾਂ ਤੇ ਸੀਲ ਠੰਡੀ ਵਾਧੂ ਸਲਾਗ ਜੇਰ ਦੀ ਆਪਣੇ ਕੋਲ ਵੀਡੀਓ ਆ ਜੇ ਜੇਰ ਦੀ।
ਠੀਕ ਆ ਗੱਲ। ਅੱਜ ਜੇਰ ਦੀ ਬਾਈ ਕਹਿੰਦਾ ਵੀਡੀਓ ਬਣਾਈ ਹੋਈ ਆ। ਸੂਆ ਕਿਹੜਾ ਬਾਈ ਦਾ?
ਹਾਂ ਦੂਜਾ ਸੂਆ ਵੀਰੇ,
ਸੂਆ ਦੂਜਾ, ਕੱਦ ਵੱਡਾ ਆ ਗਿਆ ਚੰਗਾ ਆ, ਫੁੱਲ ਸਾਈਜ਼ ਦੇ ਵਿੱਚ ਆ ਗਈ।
ਫੁੱਲ ਸਾਈਜ਼ ਦੇ ਵਿੱਚ ਆ ਗਈ ਭਰਾ ਮੇਰਾ। ਠੰਡੀ ਸੀਲ ਦਾ ਬੰਦਾ ਦੱਸਣ ਦੀ ਲੋੜ- ਗਰਮੀ ਵਾਲਾ ਤੋਹਫਾ ਭਰਾ ਮੇਰੇ ਵਿੱਚ ਬਾਈ girlando ਕਹਿੰਦੇ ਕ੍ਰਾਸ ਬਾਅਦ ਕੋਈ ਬੰਦਾ ਕਹਿੰਦਾ ਮੈਨੂੰ ਬਾਹਲਾ ਨੇ ਫੋਨ ਆਇਆ, ਚਲ ਮੈਂ ਕਿਹਾ ਭਰਾ ਜੇ ਪਾਈਏ ਬਾਈ ਨੂੰ ਵੀਡੀਓ ਦੇ ਬਾਈ ਦੀ।
ਠੀਕ ਆ ਗੱਲ, ਠੀਕ ਹੈ ਗੱਲ। ਆ ਥੋੜੀ ਜਿਹੀ ਵਾਧੀ ਆਈ ਹੋਈ ਆ।
ਹੂੰ ਇਹ ਬਾਦੀ ਭਾਲ ਜੀ ਮਿੱਠਾ ਤੇਰੇ ਪਤਾ ਸਾਡਾ ਗਿਆਨੀ ਥੋੜੇ ਖੰਡਾ ਖੁੰਡਾ ਸਰੀਰ ਨੂੰ ਪਿਆਉਂਦਾਗਾ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ ਸ਼ੱਕਰ ਨਹੀਂ ਜਿਵੇਂ।
ਕੱਲ ਦੀ ਸੂਈ ਵੀ ਆ।
ਹਾਂ ਹਾਂ ਕੱਲ ਦੀ ਸੂਈ ਹੋਈ ਆ, ਕੱਲ ਵੀ ਸਵਾ ਦੀ ਸੂਈ ਹੋਈ ਆ, ਜਾਨੀ ਕਿ ਦੋ ਡੰਗ ਚੋਲੀ।
ਆ ਬੋਚ ਕੇ ਲੈ ਜਾ। ਕੱਲ ਸੁਬਾਹ ਦੀ।
ਹਾਂ ਦੋ ਡੰਗ ਚੋਲੀ, ਗਿਆਰਾਂ ਬਾਰਾਂ ਕਿਲੋ ਬੋਲ ਦਾ ਸਟਾਰਟ ਆ ਯਾਰ।
ਬੱਚਾ ਕੀ ਆ ਨਾਲ ਇਹਦੇ?
ਮਗਰ ਇਹਦੇ ਬੱਸਾ ਵੀਰੇ।
ਬੱਚਾ ਦੰਦ ਦਾ ਨਹੀਂ ਚੈੱਕ ਕਰੇ ਇਹਦੇ।
ਹਾਂ ਦੰਦ ਚ ਨੀ ਚੈੱਕ ਕਰੇ, ਦੰਦਾਂ ਸਿੱਗੀ ਸੁੱਗੀ ਹੋਊ, ਦੰਦਾਂ ਜੀ ਹੋਊ ਮੇਰੇ ਹਿਸਾਬ ਨਾਲ।
ਠੀਕ ਹੈ ਗੱਲ। ਚਬਾਈ ਦੀ ਕਿਵੇਂ ਆ ਇਹ?
ਹਾਂ ਚਵਾਈ ਦੀ ਇੱਕ ਨੰਬਰ ਠੰਡੀ ਸੀਲ ਦਾ ਬਾਈ ਯਾਰ, ਸੌ ਦੀ ਸੌ ਆ ਭਰਾ ਮੇਰੇ ਜਮਾ।
ਸੌ ਦੀ ਸੌ
ਗਰਮੀ ਵਾਲੇ ਤੋਹਫਾ ਯਾਰ, ਫਰਿੱਜ ਇੱਕ ਤਰ੍ਹਾਂ ਦਾ ਵੀਰੇ ਯਾਰ,
ਚਬਾਈ ਦੀ ਹੈਗੀ ਆ ਸੱਜਣੋ, ਸੌ ਦਾ ਸੌ ਖਰੀ ਜਮਾ।
ਜਮਾ ਖਰੀ ਇੱਕ ਨੰਬਰ ਆ ਭਰਾ ਮੇਰਿਆ।
ਧਾਰਾਂ ਤੁਹਾਨੂੰ ਬਾਕੀ ਮਾਰ ਕੇ ਦਿਖਾਵਾਂਗੇ ਇਹਦੀ।
ਤੇ ਬਾਕਾ ਤਾਂ ਦੱਸਣ ਦੀ ਲੋੜ ਨਹੀਂ, ਲੋੜ ਨਹੀਂ ਬਾਈ।
ਕੱਦ ਵਿੱਡ ਵੀ ਚੰਗਾ, ਫਿੱਟ ਫਿੱਟ ਵੱਛੀ ਆ। ਇੱਕ ਤਾਂ ਕਹਿ ਦੇਣਾ ਚਾਰ ਚੂਰਨਾ ਪਲੀ ਹੋਈ ਆ, ਮੋਟੀ ਆ, ਮੋਟੀ ਨਹੀਂ ਹੈਗੀ ਜਮਾ, ਆ ਗਈ ਬਰੀਕੀਆਂ ਦੇ ਵਿੱਚ ਆ ਗਈ।
ਐ ਭਈਆ ਬਰੀਕ ਆ, ਦੁੱਧ ਵਾਲਾ ਪੀਸ ਆ। ਹਾਂ
ਗਿਆਰਾਂ ਬਾਰਾਂ ਕਿਲੋ ਬੋਲਾ ਹਾਜ਼ਰ ਆ। ਕਿੰਨਾ ਕੁ ਦੁੱਧ ਦੇ ਸਕਦੇ ਆ ਚਮਕੌਰ?
ਵੀਹ ਵੀਹ ਦਾ ਦੇ ਵੀਹ ਦਾ ਮੇਰੇ ਹਿਸਾਬ ਨਾਲ ਵੀਹ ਦਾ ਤਾਂ ਹੱਕ ਆ, ਸਤਾਰਾਂ ਅਠਾਰਾਂ ਕਿਲੋ ਨੇ ਭਲੂਣ ਦਾ ਕੱਢਿਆ ਹੋਇਆ ਬਾਈ ਯਾਰ।
ਇੱਕ ਤੱਕ ਜੀ ਆਪਣੀ ਹੁੰਦੀ ਆ। ਕੱਦ ਵੀ ਚੰਗਾ ਤੇ ਲੇਵੇ ਦੀ ਸਫਾਈ ਬਹੁਤ ਆ ਯਾਰ। ਗਾਂ ਵਾਲੇ ਪਾਸਿਓਂ ਦਿਖਾ ਦੀ ਤੇ ਉਸ ਤੋਂ ਬਾਅਦ ਕਰੀ ਪਿਛਲੇ ਪਾਸਿਓਂ ਦਿਖਾ ਦੀ।
ਬਾਹਲੀ ਸੋਹਣੀ ਆ ਵੀਰੇ,
ਇੱਥੋਂ ਅਡਰ ਕੁਆਲਿਟੀ ਇਹ ਇੱਥੋਂ ਦਿਖਾ ਦੀ।
ਬਾਹਲੀ ਚੰਗੀ ਆ। ਦੇਖੀ ਲੇਵੇ ਤੇ ਨਾੜਾ ਨੂੜਾ ਦੇਖੀ ਕਿਵੇਂ ਨੇ ਬਾਈ ਯਾਰ। ਭਾਰਤ ਦਾ ਨਕਸ਼ ਵਾਲਾ ਕੰਮ ਹੋਇਆ ਪਿਆ ਬਾਈ ਯਾਰ।
ਲੈ ਲੇਵੇ ਦੀ ਸਫਾਈ ਬਹੁਤ ਰੱਖਦੇ। ਇੱਥੋਂ ਕਰੀ ਇਹਦੇ ਕੱਦ ਦਾ ਆਈਡੀਆ ਕਰਾ ਦੀ।
ਕੱਦ ਵੀ ਪੂਰੀ ਫੁੱਲ ਆ ਵੀਰੇ ਯਾਰ।
ਕੱਦ ਵੀ ਚੰਗਾ ਰੱਖਦੀ ਆ। ਤੇ ਬਾਕੀ ਹੁਣ ਆ ਜਾ ਇਧਰਲੇ ਬੰਨੇ ਦੋ ਨੰਬਰ ਵਾਲੀ ਤੇ ਇਹਦਾ ਬੱਚਾ ਲਾ ਦਿਆ ਤੈਨੂੰ ਬਾਈ, ਇਹਦੀਆਂ ਧਾਰਾਂ ਦਿਖਾ ਦਾਂਗੇ ਮਾਰ ਕੇ। ਤੇ ਆ ਆ ਗਈ, ਜੇ ਆਪਾਂ ਗੱਲਬਾਤ ਕਰ ਲਈਏ ayershyer ਦੇ ਵਿੱਚ ਪੈਂਦੀ ਆ।
ਐ ਸਾਰ ਆ ਗਈ ਬਾਈ।
ਥਣ ਥੋਣੇ ਨੂੰ ਬੜਾ ਚੰਗਾ ਲੱਗਿਆ, ਆਰਡਰ ਉਡਰ। ਇਹਦੇ ਨਾਲ ਵੱਛੀ ਆ ਮੇਰਾ ਖਿਆਲ ਹੈ ਨਾ।
ਇਹਦੇ ਮਗਰ ਬੱਸੀ ਆ ਵੀਰੇ, ਜਰਸੀ ਦੀ ਬੱਸੀ ਇਹਦੇ ਮਗਰ।
ਆ ਜਰਸੀ ਦੀ ਵੱਛੀ ਆ ਨਾਲ ਇਹਦੇ, ਦੋ ਸ਼ੌਂਕ ਪੂਰੇ ਕਰ ਦੂਗੀ ਤੁਹਾਡੇ। ਤੇ ਇੱਕ ਨੰਬਰ ਵਾਲੀ ਦੀਆਂ ਧਾਰਾਂ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ ਮਾਰ ਕੇ। ਤੇ ਇਹਦਾ ਸੂਆ ਕਿਹੜਾ ਭਾਈ ayershyer ਦਾ?
ਦੂਜਾ ਸੂਏ ਆ ਵੀਰੇ, ਸਿੱਗੀ ਆ ਦੰਦਾਂ 'ਚ ਵੀਰੇ।
ਲੈ ਤੋਰ ਦੇ ਖੋਲ ਕੇ ਮਾੜਾ ਜਿਹਾ।
ਮੈਂ ਪਹਿਲਾਂ ਧਾਰਾ ਜੀ ਮਾਰਦੀ ਕਿਰ ਮਾੜੀ ਆ।
ਠੀਕ ਹੈ ਗੱਲ। ਲੈ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣੇ ਆ।
ਆਪਣੀ ਗਾਂ ਦੋਨਾਂ ਪਾਸੇ GuRi ਕੋਈ ਚੱਕਰ ਨਹੀਂ ਹੈ ਕੰਮ, ਕੋਈ ਮੈਂ ਨਹੀਂ ਮਾਰਨ ਵਾਲਾ ਕੰਮ ਨਹੀਂ ਹੁੰਦਾ, ਆਪਣੀ ਦੋਨਾਂ ਪਾਸੇ ਵਾਲਾ ਕੰਮ ਆ।
ਚਵਾਈ ਦਾ
girlando cross ਦੇ ਵਿੱਚ ਆ ਗਈ, ਬਾਹਲੀ ਚੰਗੀ ਆ ਭਰਾ। ਅਸੀਂ ਸੰਡੇ ਜੇਰ ਦੀ ਆਪਣੇ ਕੋਲ ਵੀਡੀਓ ਵੀ ਪਈ ਆ।
ਪੰਪ ਵਾਲਾ ਸਿਸਟਮ ਹੀ ਆ ਚਵਾਈ ਦਾ ਤਾਂ।
ਹਾਂ,
ਤੇ ਬਾਈ ਦੀ ਆ ਗਈ ਫੁੱਲ ਫੋਟੀ, ਮੋਟੀ ਆ ਗਈ ਫੁੱਲ, ਫੋਕੀ ਵੀ ਆ ਗਈ। ਤੇ ਛੱਡ ਦੇ ਚਮਕੌਰ, ਇਹਦੇ ਪੈਸੇ ਦੱਸ ਦੇ ਇਹਦੇ ਬਸ,
ਠੰਡੀ ਸੀਲ ਬਾਲੀ ਆ ਬਾਈ, ਚੋਣ ਪੈਸੇ ਨੂੰ ਦੇਖੀ ਜੋ ਚੋਣ ਨੂੰ ਜੀ ਕਰਦਾ ਵੀਰੇ ਬਾਲੀ ਚੰਗੀ।
ਵੀਡੀਓ ਲੰਬੀ ਹੋ ਜੂ। ਰੁਪਈਏ ਦੱਸ ਕਿੰਨੇ ਲਵੇਂਗਾ ਇਹਦੇ?
ਮੁੱਲ ਦਾ ਕਰ ਲਾ ਵੀਰੇ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਸਿਰਫ ਬਾਹਠ ਹਜ਼ਾਰ ਦੀ ਦੇ ਦਾਂਗੇ, ਬਾਹਠ ਦੀ ਦੇ ਦਾਂਗੇ ਭਰਾ ਮੇਰਾ।
ਬਾਹਠ ਦੀ ਦੇ ਦਾਂ,
ਦੁਬਾਰੇ ਫੇਰ ਬਾਈ ਕਹੀ ਨਹੀਂ ਹੈਗੀ ਵੀ ਲੱਤਾਂ ਵੀ ਢਾਂਡੀ ਆ, ਦੇਖੀ ਲੈ, ਬਿਨਾਂ ਨਿਆਣੇ ਤੋਂ ਬਿਨਾਂ ਉਹ ਤਾਂ ਕੁਝ ਨਹੀਂ ਕਹਿੰਦੀ ਲੈ, ਉਹ ਨਹੀਂ ਆਪਣੀ ਲੱਤਾਂ ਮਾਰਨ ਵਾਲੀ ਹੈਗੀ।
ਬਾਹਠ ਹਜ਼ਾਰ ਦੀ ਦੇ ਦਾਂਗੇ।
ਬਸ ਬਾਹਠ ਦੀ ਦੇ ਦਾਂਗੇ।
ਲੈ ਚੱਕ ਬਾਲਟੀ ਕਰੀ, ਇਧਰੋਂ ਆਰਡਰ ਦਿਖਾ ਦੀ ਕੇਰਾਂ ਹੋਰ। ਚੱਕੀ ਚੱਕੀ ਇੱਕ ਮਿੰਟ, ਐ ਨੂੰ ਕਰਨੀ ਆ, ਇੱਥੋਂ ਇੱਥੋਂ ਦਿਖਾ ਦੇ।
ਫਿੱਟ ਫਾਟਾ ਲੇਵਾ ਵੀਰੇ, ਬਹੁਤ ਸੋਹਣਾ ਲੇਵਾ ਯਾਰ ਬੈਠਦਾ।
ਇਹ ਮਿਲੂ ਬਾਹਠ ਦੀ। ਤੇ ਹੁਣ ਤੋਰ ਬਾਈ ਦੋ ਨੰਬਰ ਵਾਲੀ ਖੋਲ ਕੇ, ਨਾਲ ਇਹਦੇ ਜਰਸੀ ਵੱਛੀ ਆ ਗਈ।
ਹਾਂ, ਆਪ ayershire ਆ ਵੀਰੇ, ਵਿੱਚ ਵੀਰਾਂ ਦੀ ਡਿਮਾਂਡ ਸੀ ਵੀ ਮੈਨੂੰ ayershire ਲੈ ਕੇ ਦੇ ਬੰਦੇ ਬਹੁਤ ਫੋਨ ਆਇਆ।
ਆਰਡਰ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ
ਦੇਖੀ ਫੇਸ ਕੁਆਲਿਟੀ ਦੇ ਕਿੰਨਾ ਸੋਹਣਾ ਵੀਰੇ ਇਹਦਾ ਲੇਵਾ, ਆਰਡਰ ਇੰਨਾ ਗਾ, ਉਨਾ ਹੀ ਮੂਹਰੇ ਉਨਾ ਹੀ ਬੈਂਕ ਆ ਵੀਰੇ,
ਆ। ਇੱਥੋਂ ਥਣ ਦਾ ਸਾਈਜ਼ ਮੱਝਾਂ ਨਾਲ ਦਾ ਹੀ ਲੱਗਿਆ।
ਜਮਾ ਗੁੱਲੇ ਵਾਲਾ ਥਣ ਲੱਗਿਆ ਬਾਈ ਯਾਰ।
ਤੇ ਬਾਕੀ ਇਹ ਰੰਗ ਦੀ ਡਿਮਾਂਡ ਵਾਲੀ ਆ।
ਬਾਹਲੀ ਡਿਮਾਂਡ ਵਾਲਾ ਗੋਲਡਨ ਕਲਰ ਆ ਵੀਰੇ।
ਗੋਲਡਨ ਆ ਗਿਆ ਬਾਈ ਕਹਿੰਦਾ ਕਲਰ ਇਹਦਾ। ਸੂਆ ਚਮਕੌਰ ਇਹਦਾ
ਦੂਜਾ ਸੂਆ ਸਿੱਗੀ ਆ ਦੰਦਾਂ ਚ ਵੀਰੇ, ਇਹ
ਸੂਆ ਦੂਜਾ ਤੇ ਦੰਦਾਂ 'ਚ ਹੈਗੀ ਆ ਸੱਜਣੋਂ ਛੇ ਦੰਦ।
ਦੰਦਾਂ 'ਚ ਸਿੱਗੀ ਆ। ਫੇਰ ਦੇਖੀ ਮੂੰਹ ਦੀ ਬਾਹਲੀ ਸੋਹਣੀ, ਜਮਾ ਕੌਲੀ ਚ ਪਾਣੀ ਪਿਆ ਜੇ ਭਰਾ ਮੇਰੇ ਗੁਰੀ, ਬਾਹਲੀ ਨਹੀਂ ਜਾਇ ਚੰਗੀ ਯਾਰ।
ਠੀਕ ਹੈ ਗੱਲ। ਜਰਸੀ ਦਾ ਬੱਚਾ ਵੀ ਚੰਗਾ ਪਾ ਦਿਆ ਕਰੂਗੀ, ayershire ਦਾ ਵੀ, ਕੰਪਨੀਆਂ ਸਾਰੀਆਂ ਪਾ ਦਿਆ ਕਰ।
ਹਾਂ, ਦੋ ਕੰਮ ਦੋ ਜਿਹੜਾ ਮਰਜ਼ੀ ਨਸਲ ਦਾ ਟੀਕਾ ਭਰਾ ਦੇ, ਜਿਵੇਂ ਆਪਾਂ ਜਰਸੀ ਦਾ ਬੱਚਾ ਬਹੁਤ ਵਧੀਆ ਦਿੰਦੀ ਆ ਭਰਾ।
ਕਮਾਲਾ ਬਾਈ, ਇੱਥੋਂ ਇੱਥੋਂ ਫੇਸ ਤੇ ਮਾਰਦੀ ਗਰੀ ਇੱਕ ਵਾਰੀ ਕੈਮਰਾ ਇਹਦੇ, ਇੱਥੋਂ ਇੱਥੋਂ ਫੇਸ ਕੁਆਲਿਟੀ ਤੇ ਮਾਰਦੀ।
ਭਰਾ ਲਾ ਦੇਖ ਮੜਾ, ਦੇਖੀ ਮੂੰਹ ਦੇਖ ਕਿੰਨੇ ਕੁਆਲਿਟੀ।
ਤੇ ਬਿਲਕੁਲ ਨਵੇਂ ਹਾਣ ਚ ਆ, ਦੰਦਾਂ 'ਚ ਬਾਈ ਕਹਿੰਦਾ ਛੇ ਦੰਦ।
ਦੂਜਾ ਸੂਆ ਦੰਦ ਮੂੰਹ ਤੇ ਬੂਥੀ ਦੇਖੀ ਮੈਂ ਦੇਖ ਦੇਖ ਕੌਲੀ ਚ ਪਾਣੀ ਪਿਆ, ਸੀਲ ਠੰਡੀ ਹੱਦੋਂ ਵੱਧ ਦੇਖੀ ਲੈ ਲੈ।
ਤੇ ਸਭ ਤੋਂ ਮੇਨ ਗੱਲ ਥੱਲੇ ਦੀ ਹੁੰਦੀ ਆ। ਲੈ ਚੱਲ ਅੰਦਰ, ਲੈ ਚੱਲ ਅੰਦਰ ਨੂੰ, ਬੋਝ ਕੇ ਲੈ ਚੱਲ ਹੌਲੀ ਹੌਲੀ ਹੌਲੀ।
ਹਾਂ, ਬਾਹਲੀ ਸਾਫ ਥੱਲੇ ਦੀ ਭਰਾ ਮੇਰਾ।
ਤੇ ਆਰਡਰ ਰੱਖਦੀ ਆ ਇਹ ਬਿਲਕੁਲ ਨਾਲ ਲੱਗਮਾ ਹਨਾ, ਗੋਲ ਆਰਡਰ ਆ ਜਮਾ,
ਹਾਂ, ਬਹੁਤ ਵਧੀਆ ਬਿਲਕੁਲ ਵੀਰੇ ਇਹਦਾ
ਆਰਡਰ ਆ ਗਿਆ ਬਿਲਕੁਲ ਗੋਲ, ਨਾਸਾਂ ਵੀ ਚੰਗੀਆਂ ਨੇ ਆਰਡਰ ਤੇ। ਤੇ ਇਹਦੀ ਦੁੱਧ ਦੁੱਧ ਦੀ ਕੀ ਰਿਪੋਰਟ ਦੱਸੀ ਜਾਂਦੀ
ਕਿਤੋਂ ਨਹੀਂ ਹੱਥ ਆਉਂਦੀ ਵੀਰੇ। ਉਹਨਾਂ ਨੇ ਵੀਹ ਇੱਕੀ ਕਿਲੋ ਖੜਿਆ ਬਲੂਨ ਹੈ ਵੀਰੇ ਇਹਦਾ ਜਦੋਂ ਆਪਾਂ ਲਈ ਆ, ਕਿਉਂ ਆਪਣਾ ਹੁਣ ਸੂਈ ਆ ਤਾਜੀ ਆਪਾਂ ਆਪਾਂ ਕਹਿੰਦੀ ਪੱਚੀ ਕੱਢ ਦੂ, ਛੱਬੀ ਕੱਢ ਦੂ, ਦਾ ਕੀ ਫਾਇਦਾ।
ਪਹਿਲਾਂ? ਠੀਕ ਹੈ, ਠੀਕ ਹੈ ਗੱਲ।
ਹਾਂ, ਮੈਂ ਐਵੇਂ ਹਵਾ ਨੂੰ ਗੰਢ।
ਉਹ ਅਗਲੇ ਦੀ ਸੇਵਾ, ਵੀਹ ਲੈ ਲੈ, ਬਾਈ ਲੈ ਲੈ, ਪੰਦਰਾਂ ਲੈ ਲੈ, ਚੌਦਾਂ ਲੈ ਲੈ, ਉਹ ਤੁਹਾਡੀ ਹੁੰਦੀ ਆ ਸੱਜਣੋ ਸੇਵਾ।
ਹਾਂ, ਉਹਦਾ ਉਹਦੀ ਸੇਵਾ ਦੀ ਹੈਗੀ ਬਈ ਆ।
ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆਰਡਰ ਦਾ, ਡਿਜ਼ਾਈਨ ਆ ਗਿਆ ਬਾਕਮਾਲ, ਇੱਥੋਂ ਦਿਖਾ ਦੇ ਗਰੀ।
ਬਾਹਲਾ ਸੋਹਣਾ ਲੇਵਾ ਵੀਰੇ।
ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਸੱਜਣੋ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਚਵਾਈ ਤੁਹਾਨੂੰ ਸੱਜਣੋ ਇਹਦੀ ਵੀ ਦਿਖਾ ਦਿੰਦੇ ਯਾਰ, ਸ਼ਹਿਰ ਬੱਚੀ ਦੀ ਤਾਂ ਬੌਲਾ ਹੀ ਮਾਰਦੀ ਆ।
ਚਬਾਈ ਦੀ ਬਾਹਲੀ ਦੀ ਜਮਾ ਗਾੜਾ ਮਾਰਦੀ ਆ ਭਰਾ, ਕੱਚੀ ਸੂਪੀ ਇੱਕ ਦੋਨੋਂ ਬਾਹਲੀ ਚੰਗੀ। ਦੇਖੀ ਆਪਣੀ ਹਰੇਕ ਥੱਲੇ ਗਾਂ ਥੱਲੇ ਜਿਹਦੇ ਮਰਜ਼ੀ ਦੋਨੇ ਪਾਸੇ ਬਰਾਬਰ ਬੈਠੇ ਨੇ ਭਰਾ ਮੇਰੇ।
ਠੀਕ ਹੈ ਗੱਲ,
ਹਾਂ, ਉਹ ਨਹੀਂ ਹੈਗਾ ਤੈਨੂੰ ਤੂੰ ਦੇਖ ਮੇਰੇ ਪਾਉਣੀ ਹੈ ਵੀਡੀਓ।
ਠੀਕ ਹੈ ਗੱਲ।
ਹਾਂ,
ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਰੰਗ ਰੂਪ ਦੀ ਵੀ ਸ਼ਾਨਦਾਰ ਆ ਤੇ ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ।
ਬਹੁਤ ਚੰਗੀ ਆ ਵੀਰੇ, ਸਵਾਦ ਸਵਾਦ ਸੂਦੀ ਇੱਕ ਨੂੰ।
ਪੈਸੇ ਦੇ ਚਮਕੌਰ ਸਿੰਘ
ਪੈਸੇ ਯਾਰ ਮੁੱਲ ਅੱਸੀ ਕਰਾ ਲਾ, ਬਿਆਸੀ ਕਰਾ ਲਾ, ਬਹੱਤਰ ਹਜ਼ਾਰ ਦੀ ਦੇ ਦਾਂਗੇ ਬੜ ਵੀਰੇ।
ਬਹੱਤਰ ਦੀ, ਉਹ ਬਾਹਠ ਦੀ।
ਹਾਂ, ਉਹ ਬਾਹਠ ਦੀ ਦੇ ਦਾਂਗੇ।
ਜੇ ਕਿਸੇ ਨੇ ਜੋੜਾ ਲੈਣਾ ਹੋਵੇ ਚਮਕੌਰ,
ਫਿਰ ਜੋੜੇ ਦਾ ਆਪਾਂ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਭਰਾ ਮੇਰੇ ਜੋੜੇ 'ਚ। ਹਾਂ, ਜਾਂ ਹਾਂ ਜੇ ਤਿੰਨ ਹਜ਼ਾਰ ਰੁਪਏ ਛਡਾਉਣਾ ਤਿੰਨ ਹਜ਼ਾਰ ਰੁਪਏ।
ਜੋੜੇ ਚੋਂ ਤਿੰਨ ਹਜ਼ਾਰ ਰੁਪਏ ਛੱਡ ਦਾਂਗੇ।
ਸਾਡੇ ਬਿਊਟੀ ਦੇ ਵਿੱਚ ਬਹੁਤਾ ਮੰਗਰ ਵੀ ਬੱਸੀ ਇਹਦੇ ਤੇ, ਉਹ ਨਹੀਂ ਹੈ ਕਿ ਜਰਸੀ ਬੱਸੀ ਆ ਵੀਰੇ ਦਾ ਨੰਨੀ ਪਰੰਦੀ ਨਾਲ ਵੀ ਬੱਸੀ ਆਪ ਵੀ ਬੱਸੀ ਆ।
ਠੀਕ ਹੈ ਗੱਲ, ਨਾਲ ਵੀ ਇਹਦੇ ਬੱਚੀ ਆ ਗਈ।
ਮੂੰਹ ਦੀ ਦੇਖੀ ਦੇਖੀ ਲੈ ਬੂਥੀ ਦੇਖ।
ਇੱਥੋਂ ਗਹਿਰੀ ਪਛਾਣ ਹੋ ਕੇ ਸਾਰੀ ਵੱਛੀ ਦਿਖਾ ਦੇ, ਰੰਗ ਰੂਪ ਦਿਖਾ ਦੇ।
ਹਾਂ ਲੈ ਬੜਾ ਵਧੀਆ।
ਤੇ ਜਰਸੀ ਦਾ ਬੱਚਾ ਵੀ ਚੰਗਾ ਪਾਊਗੀ, ayershire ਦਾ ਵੀ ਚੰਗਾ ਪਾ ਦੂਗੀ।
ਹਾਂ
ਤੇ ਹੁਣ ਆ ਜਾ ਤਿੰਨ ਨੰਬਰ ਵਾਲੀ ਤੇ।
ਜਰਸੀ ਆ ਵੀਰੇ, ਟੌਪ ਦੀ ਜਰਸੀ, ਠੰਡੀ ਸੀ ਹੱਦੋਂ ਵਾਲਾ ਤੇਰੇ ਗੁਰੀ। ਇਹਨੇ ਵੀਹ ਤੋਂ ਇੱਕੀ ਕਿਲੋ ਆਪਦੇ ਖਾਸ ਬੰਦੇ ਤੋਂ ਲਈ ਹੋਈ ਆ ਮੈਂ, ਵੀਹ ਤੋਂ ਇੱਕੀ ਕਿਲੋ ਦੁੱਧ ਕੱਢਿਆ ਰੀਅਲ ਦੇ ਵਿੱਚ।
ਠੀਕ ਹੈ ਗੱਲ,
ਹੁਣ ਚੋਇਆ ਹੋਇਆ ਸੱਤ ਅੱਠ ਕਿਲੋ ਦੁੱਧ, ਛੇ ਸੱਤ ਕਿਲੋ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ।
ਪਹਿਲਾਂ ਦਾਦਾ ਹੈ ਨਹੀਂ ਸੀ ਵੀਡੀਓ ਪਾਉਣ ਦਾ ਵੀ ਦੋ ਕੀ ਪਾਵਾਂਗੇ, ਚੱਲ ਮੇਰਾ ਭਰਾ ਕਹਿੰਦਾ ਤਿੰਨ ਵੀ ਪਾ ਲਾ, ਤਿੰਨ ਕਰ ਲਾ।
ਇਹ ਬੱਚਾ ਕੀ ਆ ਗਿਆ ਆ ਨਾਲ ਬੱਚਾ ਤੇ ਕੱਦ ਤਾਂ ਆ ਗਿਆ ਫੁੱਲ ਵੱਡਿਆਂ 'ਚ ਹੀ ਆ ਗਿਆ।
ਇਹਦਾ ਮਗਰ ਬੱਸਾ ਗਾ ਵੀਰੇ ਤੇ ਕੱਦ ਕੁੱਦ ਦੱਸ ਦੇ ਕਿੱਡਾ ਗਾ ਭਰਾ ਮੇਰਾ। ਲੇਵੇ ਵਾਲੀ ਗਾਂ ਉਹ ਨਹੀਂ ਹੈਗੀ ਮਾੜੀ ਆ,
ਆ ਬੋਲਾ ਬਾਈ ਕਹਿੰਦਾ ਕੱਢਿਆ ਹੋਇਆ ਇਹਦਾ ਪੰਜ ਤੋਂ ਛੇ ਕਿਲੋ।
ਪੰਜ ਛੇ ਕਿਲੋ। ਹਾਂ ਹੱਥ ਨੇ ਦੇਖੋ ਉਹੀ ਫਸ ਜੂ ਭਰਾ ਮੇਰੇ, ਜਿੰਨੀ ਤੂੰ ਚੋਈ ਜਾਏ ਉਨੀ ਬਣਦੀ ਹੈ ਇਹ ਗਾਂ ਤਾਂ, ਕੋਈ ਮਰਜ਼ੀ ਗਾਂ।
ਠੀਕ ਹੈ ਗੱਲ। ਸੂਆ ਕਿਹੜਾ ਬਾਈ ਦਾ?
ਸੂਆ ਦੂਜਾ ਸਿੱਗੀ ਜਾਂਦਾ ਵੀਰੇ,
ਦੰਦਾਂ 'ਚ ਛੇ ਦੰਦ, ਸੂਆ ਦੂਜਾ, ਕੱਦ ਆ ਗਿਆ ਫੁੱਲ ਵੱਡਾ, ਜਾਨ ਵਜਨ ਵਜੂਦ ਉਹ ਤੁਹਾਨੂੰ ਦੱਸੀਆਂ ਜਾਂਦੀ ਹੈ। ਕਮਾਲ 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 ਕਮਾਲ, ਥੋੜਾ ਬੱਚੇ ਕਰਕੇ ਜਾਊਗੀ,
ਬੱਚੇ ਦਾ ਕਰਦੇ ਕਿ ਕਾਹ ਬਾਹ ਬੈਲਟ ਜੀ ਪਾਈ ਹੁੰਦੀ ਤਾਂ ਹੋ ਜਾਂਦਾ ਹੁੰਦਾ। ਸੀਲ ਠੰਡੀ ਆ ਤਾਂ ਵਾਧੂ।
ਕੋਈ ਗੱਲ ਨਹੀਂ। ਬੱਚੇ ਤੇ ਬੱਚੇ ਤੇ ਲੈ ਚੱਲ ਘੁਮਾ ਕੇ ਬਾਬੇ ਬੱਚੇ ਨੂੰ।
ਹਾਂ ਹੌਲੀ ਹੌਲੀ ਲੈ ਚਲਾ।
ਇੱਥੋਂ ਇੱਥੋਂ ਦਿਖਾ ਦੇ ਗਰੀ, ਥੋੜਾ ਭੱਜਦੀ ਇਹਦੇ ਕਰਕੇ ਤੇ ਗਲ 'ਚ ਹੀ ਪਾਉਣਾ ਸੀ ਪਤਾ ਤੂੰ।
ਹਾਂ ਹਾਂ
ਤੇ ਕੱਦ ਆ ਗਿਆ ਫੁੱਲ ਵੱਡਾ, ਆਰਡਰ ਦਾ ਡਿਜ਼ਾਈਨ ਵੀ ਸੋਹਣਾ ਰੱਖਦੇ। ਚਵਾਈ ਦੀ ਕਿਵੇਂ ਆਏ?
ਚਵਾਈ ਇੱਕ ਨੰਬਰ ਆ ਭਰਾ ਮੇਰੇ, ਬਹੁਤ ਸੋਹਣੀ, ਸੌ ਦੀ ਸੌ ਦਿੰਨੇ ਗਾਈਆਂ।
ਜਮਾਂ ਸੌ ਦੀ ਸੌ। ਕੱਦ ਤਾਂ ਫੁੱਲ ਵੱਡਾ ਹੀ ਹੈਗਾ ਨਾ।
ਹਾਂ ਲੇਵਾ ਟੋਕਰਾ ਲਈ ਫਿਰਦੀ ਕਰਮ ਵਾਲੀ।
ਠੀਕ ਆ ਗੱਲ। ਤੇ ਬਾਕੀ ਬੌਲਾ ਬਾਈ ਕਹਿੰਦਾ ਇਹਦਾ ਕੱਢਿਆ ਹੋਇਆ, ਇੱਥੋਂ ਲੇਵਾ ਚੰਗਾ ਰੱਖਦੀ ਆ।
ਹਾਂ ਪੰਜ ਛੇ ਕਿਲੋ ਦੁੱਧ ਕੱਢ ਦੇ, ਬੜਾ ਚੰਗਾ ਜਿਹੜਾ ਐ ਠੰਡੀ ਆ, ਉਹ ਨਹੀਂ ਹੈਗੀ ਐ ਵੀ ਗੱਬਣ ਗਾਂ ਜਾਂ ਸੂਈ ਹੋਈ ਲੈ ਲੈ, ਉਹ ਨਹੀਂ ਹੈਗਾ।
ਠੀਕ ਆ ਗੱਲ,
ਬਸ ਸਾਡਾ ਬੱਚਾ ਸਾਡੀ ਨਾ ਸਾਡੀ ਆਪਣੀ ਹਰੇਕ ਬੈੱਡ ਵਾਲੀ ਦੋਨਾਂ ਪਾਸੇ ਪੈ ਜੀ ਜੀ। ਲੈ ਆਪਣਾ
ਠੀਕ ਹੈ। ਤੇ ਲਾ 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 ਬੱਚਾ ਨੂੰ ਧਾਰਾਂ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ ਤੁਹਾਨੂੰ। ਤਾਂ ਤੁਹਾਨੂੰ ਸੱਜਣੋ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ।
ਦੋਨਾਂ ਪਾਸੇ ਜਿਹੜੀ ਮਰਜ਼ੀ ਗਾਂ ਲੈਣਾ ਆਉਣਾ ਆਉਣਾ, ਚਵਾਈ ਇੱਕ ਨੰਬਰ ਹੋਊ ਆਪਣੀ ਗਾਂ ਦੇਖ ਲੈ,
ਚਵਾਈ ਤੁਹਾਡੇ ਸਾਹਮਣੇ ਆ, ਸੌ ਦੀ ਸੌ ਆ, ਬਿਲਕੁਲ ਮੋਟੀ ਚਵਾਈ ਆ ਤੇ ਫੋਕੀ ਆ ਗਈ ਜਮਾ, ਤੇ ਬਿਨਾਂ ਨਿਆਣੇ ਤੋਂ ਬੈਠੇ ਨੇ।
ਕੱਦ ਫੁੱਲ ਆ ਭਰਾ, ਕੋਈ ਮਰਜ਼ੀ ਥੱਲੇ ਗਾਂ ਥੱਲੇ ਬਿਨਾਂ ਨਿਆਣੇ ਤੋਂ।
ਛੱਡ ਦੇ ਉਸਤਾਦ, ਪੈਸੇ ਦੱਸ ਦੇ ਬਸ।
ਪੈਸੇ ਮੁੱਲ ਕਰਾ ਲਾ ਅੱਸੀ ਕਰਾ ਲਾ ਪਚਾਸੀ ਕਰਾ ਲਾ ਵੀਰੇ, ਬਹੱਤਰ ਹਜ਼ਾਰ ਦੀ ਇਹ ਦੇ ਦਾਂਗੇ ਭਰਾ ਮੇਰਾ।
ਬਹੱਤਰ ਦੀ ਇਹ ਦੇ ਦਾਂਗੇ ਬਾਈ ਕਹਿੰਦਾ।
ਹਾਂ
ਲੈ ਪਛਾਣ ਹੋ ਕੇ ਇੱਧਰਲੇ ਬੰਨੇ ਹੋ ਕੇ ਗਹਿਰੀ ਸਾਰੀ ਦਿਖਾ ਦੇ, ਇੱਧਰ ਇੱਧਰਲੇ ਬੰਨੇ, ਇੱਧਰਲੇ ਬੰਨੇ।
ਸੀਲ ਠੰਡੀ ਆ ਭਰਾ ਮੇਰਾ, ਚਵਾਈ ਚੂਈ ਦੀ ਇੱਕ ਨੰਬਰ ਆ ਹੱਦੋਂ ਵੱਧ ਵੀਰੇ, ਤੇ ਹਾਈਟ ਪੂਰੀ ਫੁੱਲ ਆ, ਪੂਰੀ ਫੁੱਲ ਹਾਈਟ ਦੇ ਵਿੱਚ ਆ ਗਈ ਭਰਾ।
ਕੱਦ ਬੈਠਾ ਤੇ ਉਦਾਂ ਦਿਖਾ ਦੇ। ਕੀ ਰੇਟ ਕਰਿਆ ਇਹਦਾ?
ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ ਭਰਾ ਮੇਰਾ, ਸੀਲ ਠੰਡੀ ਹੈ, ਨਾਲ ਦੀ ਬਹੱਤਰ ਦੀ ਦੇ ਦਾਂਗੇ।
ਆ ਨਾਲ ਵਾਲੀ ਵੀ ਬਹੱਤਰ ਦੀ, ਉਹ ਬਾਹਠ ਦੀ।
ਲੈ ਦੇਖੀ ਦੇਖੀ ਚਵਾਈ ਦੀ ਕਿਵੇਂ, ਦੇਖੀ ਲੈ, ਦੇਖੀ ਪੂਰੀ ਲੈ, ਗਲੀਆਂ ਕੱਢਣ ਵਾਲਾ ਕੰਮ ਹੀ ਆ।
ਠੀਕ ਹੈ ਗੱਲ।
ਦੇਖੀ ਗੁੱਠਾ ਇੱਕ ਮੂਹਰਲੇ ਗੁੱਠਾ ਦੇਖੋ, ਗੁੱਠਾ ਗੇਟ ਗੇਟ ਤੇ ਪਈ ਆ ਗੁੱਠਾ।
ਤੇ ਚਵਾਈ ਵਾਲੇ ਪੱਖ ਤੋਂ ਹੈਗੀ ਆ ਸੌ ਦੀ ਸੌ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ। ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।